ਗੁਰੂ ਤੇਗ਼ ਬਹਾਦਰ ਸਾਹਿਬ ਦਰਬਾਰ ਦੀ ਸਮਾਪਤੀ ਹੁੰਦੀ ਹੈ, ਘੋੜੀ ਤੇ ਸਵਾਰ ਹੁੰਦੇ ਥੋੜਾ ਸੈਰ ਕਰਨ ਵਾਸਤੇ ਗਏ ਤੇ ਸੀਹੇ ਮਸੰਦ ਨੇ ਕਿਹਾ ਧੀਰਮਲ ਨੂੰ, ਕਹਿੰਦਾ ਜੇ ਤੂੰ ਗੁਰੂ ਬਣਨਾ ਨਾ ਤੇ ਇਹਨਾਂ ਨੂੰ ਮੁਕਾ ਦੇ, ਜਿੰਨਾ ਇਹ ਇਹ ਜਿਉਂਦੇ ਰਹੇ ਤੇ ਤੈਨੂੰ ਗੁਰੂ ਨੂੰ ਕਿਸੇ ਨੇ ਨਹੀਂ ਪੁੱਛਣਾ ਫਿਰ ਇੱਥੇ। ਧੀਰਮਲ ਕਹਿੰਦਾ ਇਦਾਂ ਕਰ ਲੈਂਦੇ ਆ। ਗੁਰੂ ਤੇਗ਼ ਬਹਾਦਰ ਸਾਹਿਬ ਵਾਪਸੀ ਤੇ ਆਏ, ਇਹਨਾਂ ਨੇ ਤਾਣ ਕੇ ਬੰਦੂਕ ਗੁਰੂ ਤੇਗ਼ ਬਹਾਦਰ ਸਾਹਿਬ ਦੇ ਚਲਾਈ, ਮਹਾਰਾਜ ਦੇ ਮੱਥੇ ਨੂੰ ਖਹਿ ਕੇ ਗੋਲੀ ਲੰਘ ਗਈ। ਤੇ ਗੁਰੂ ਤੇਗ਼ ਬਹਾਦਰ ਸਾਹਿਬ ਨੇ ਜਦੋਂ ਵੇਖਿਆ ਨਾ ਧੀਰਮਲ ਵੱਲ, ਪਤਾ ਲੱਗ ਗਿਆ ਧੀਰਮਲ। ਤੇ ਵਾਕ ਕਹੇ ਜਿਹੜੇ ਸਾਡੇ ਇਤਿਹਾਸ ਨੇ ਦਰਜ ਕੀਤੇ। ਧੰਨ ਗੁਰੂ ਤੇਗ਼ ਬਹਾਦਰ ਸਾਹਿਬ ਕਹਿਣ ਲੱਗੇ, ਭਲੇ ਧੀਰਮਲ ਭਲੇ ਜੀ ਭਲੇ ਧੀਰਮਲ ਧੀਰ, ਧੀਰਮਲ ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ, ਤੇਰਾ ਭਲਾ ਹੋਵੇ। ਦੇਖੋ ਸਾਹਮਣੇ ਬੰਦੂਕ ਤਾਣੀ ਹੈ, ਅਗਲਾ ਗੋਲੀ ਮਾਰਦਾ।